ਹੈਲੋ ਦੋਸਤੋ, ਕੀ ਹਾਲ ਚਾਲ? ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਜਾ ਰਹੇ ਹਾਂ ਬਈ ਬੀੜ ਚਹਿਲ ਤੇ ਰੋਮਾਣਾ।
ਉਹ ਡਾਊਨਲੋਡ ਨਹੀਂ ਹੁੰਦੀ।
ਪਹਿਲਾਂ ਕਿੱਥੇ ਜਾਣਾ ਵਾ, ਬਾਈ ਹੁਣਾਂ ਨਾਲ ਡਿਸਕਸ ਕਰਦੇ ਹਾਂ। ਉਸ ਤੋਂ ਬਾਅਦ ਪਹਿਲਾਂ ਉੱਥੇ ਚੱਲਾਂਗੇ ਜਿੱਥੇ ਬਾਈ ਜੀ ਹੁਣੀ ਕਹਿਣਗੇ।
ਫੇਸਬੁੱਕ ਤੇ ਨਹੀਂ ਬਲੌਕ ਪਿਆ।
ਤੁਹਾਨੂੰ ਆਪਣਾ ਸ਼ਹਿਰ ਦਿਖਾਉਣੇ ਆ ਫ਼ਰੀਦਕੋਟ।
ਕਰੋਲਾ ਗੱਡੀ ਚੰਗੀ ਬਹੁਤ।
ਬਾਈ ਗੁਰਪ੍ਰੀਤ ਤੇ ਬਾਈ ਲਾਡੀ, हम तीन साथ साथ हैं।
ਲੱਕੜ ਕੱਢਿਆ ਇਹਨੇ।
ਸਾਡੇ ਬਾਈ YouTube ਦੀ ਜਰਨੀ ਜਿਹੜੀ ਆ, ਇਕੱਠਿਆਂ ਨੇ ਸਟਾਰਟ ਕੀਤੀ ਆ ਤੇ ਇਕੱਠੇ ਹੀ ਸਕਸੈਸਫੁਲ ਅਸੀਂ ਹੋਵਾਂਗੇ। ਇੱਕ ਦੂਜੇ ਦਾ, ਭਰਾਵਾਂ ਦਾ ਸਾਥ ਲੈ ਕੇ ਚੱਲਾਂਗੇ ਆਪਾਂ। ਇਹ ਆ ਜੀ ਆਪਣੇ ਸ਼ਹਿਰ ਦਾ ਬੱਸ ਅੱਡਾ। ਪਹਿਲਾਂ ਕਿੱਧਰ ਜਾਣਾ ਬਈ?
ਪਹਿਲਾਂ ਆਪਾਂ ਚੱਲਾਂਗੇ ਰੋਮਾਣਾ ਅਲਬੇਲ ਸਿੰਘ।
ਠੀਕ ਆ ਜੀ।
ਉੱਥੇ ਗੁਰੂ ਘਰ ਮੱਥਾ ਟੇਕ ਕੇ ਫਿਰ ਚੱਲਦੇ ਆਪਾਂ ਫ੍ਰੀ ਹੋ ਕੇ।
ਬੀੜ ਚਹਿਲ, ਚਲੋ ਠੀਕ ਆ ਜੀ। ਪਹਿਲਾਂ ਆਪਾਂ ਜਾਣਾ ਵੀ ਗੁਰੂ ਘਰ ਰੋਮਾਣਾ।
ਅਲਬੇਲ ਸਿੰਘ।
ਉੱਥੇ ਮੱਥਾ ਟੇਕ ਕੇ ਤੇ ਫਿਰ ਆਪਾਂ ਚੱਲਾਂਗੇ ਬਈ ਬੀੜ ਚਹਿਲ। ਸਾਡਾ ਕੀ ਆ ਕਿ ਬਈ ਐਤਵਾਰ ਦੁਕਾਨ ਚਲੋ ਆਫ ਕਰੀਦੀ ਆ, ਕਿਸੇ ਨਾ ਕਿਸੇ ਗੁਰੂ ਘਰੇ ਜਾ ਕੇ ਗੁਰੂ ਦੇ ਨਤਮਸਤਕ ਹੋਈਏ, ਗੁਰੂ ਦੇ ਚਰਨਾਂ ਵਿੱਚ ਗੁਰੂ ਦਾ ਮਹਾਰਾਜ ਦਾ ਆਸ਼ੀਰਵਾਦ ਲਈਏ, ਉਸ ਤੋਂ ਬਾਅਦ ਹੀ ਕਿਸੇ ਹੋਰ ਪਾਸੇ ਚੱਲੀਏ।
ਤੇਰੇ ਵਾਲਾ ਘੈਂਟ ਸੀ ਉਹ ਜਿਹੜਾ।
ਹਾਂਜੀ ਬਾਈ।
ਦੂਜੀ ਕਾਰ ਚ ਲੱਗਾ।
ਮੇਰਾ ਦੇਖੋ।
ਹਾਂਜੀ ਵੀਰੇ।
ਜਿਹੜੀ ਆਪਾਂ ਕੱਲ੍ਹ ਵੀਡੀਓ ਪਾਈ ਸੀ YouTube ਤੇ, ਤੂੰ ਕਹਿੰਦਾ ਸੀ ਡਾਊਨਲੋਡ ਹੋ ਜੂਗੀ, ਹੋਈ ਤਾਂ ਹੈ ਨਹੀਂ।
ਹਾਂ, ਹਾਂ। ਹੁੰਦੀ ਆ ਭਰਾ।
ਆ ਕਰੀਂ ਮਾੜਾ।
ਇਹ ਆ ਬਾਈ ਜੀ ਰਿਲਾਇੰਸ ਵਾਲਿਆਂ ਦਾ ਸਮਾਰਟ ਬਾਜ਼ਾਰ। ਲਓ ਜੀ, ਆਪਾਂ ਆ ਗਏ ਆ ਉੱਥੋਂ ਰੋਮਾਣੇ ਪਿੰਡ ਤੋਂ, ਗੁਰਦੁਆਰਾ ਸਾਹਿਬ ਤੋਂ। ਹੁਣ ਆਪਾਂ ਚੱਲੇ ਆ ਸਿੱਖਾਂ ਵਾਲੀ ਬੀੜ। ਤਾਂ ਦੋਸਤੋ, ਆਪਾਂ ਆ ਗਏ ਆ ਬੀੜ ਚਹਿਲ ਸਿੱਖਾਂ ਵਾਲੀ। ਇਹ ਜੇ ਤੁਸੀਂ ਜ਼ਮੀਨ ਦੇਖ ਰਹੇ ਹੋ, ਇਹ ਫ਼ਰੀਦਕੋਟ ਦੇ ਰਾਜੇ ਹਰਿੰਦਰ ਸਿੰਘ ਦੀ ਜ਼ਮੀਨ ਆ। ਇਹ ਤਕਰੀਬਨ ਤਕਰੀਬਨ 2000 ਏਕੜ ਦੇ ਤਕਰੀਬ ਆ ਜੀ ਇਹ ਜ਼ਮੀਨ ਰਾਜੇ ਦੀ।
ਲਓ ਜੀ, ਆਪਾਂ ਪਹੁੰਚ ਗਏ ਆਂ ਬਾਬੇ ਕਾਲੇ ਮਹਿਰ ਦੀ ਜਗ੍ਹਾ ਤੇ, ਜਿੱਥੇ ਸੰਧੂਆਂ ਦਾ ਬਹੁਤ ਹੀ ਭਾਰੀ ਮੇਲਾ ਲੱਗਦਾ ਜੀ। ਇਹ ਜੰਗਲੀ ਸੂਰ ਆ ਬਈ। ਉਹ ਵਿੱਚ ਮੈਨੂੰ ਕੱਛੂ ਕੁੰਮਾ ਲੱਗਦਾ ਆ, ਬਾਕੀ ਨੇੜੇ ਚੱਲ ਕੇ ਵੇਖਦੇ ਆਂ ਆਪਾਂ। ਨਹੀਂ ਨਹੀਂ, ਹੋਰ ਹੀ ਸ਼ੈ ਆ ਬਈ ਉਹ। ਮੈਨੂੰ ਲੱਗਾ ਕਿਤੇ ਕੱਛੂ ਕੁੰਮਾ ਆ। ਇਹ ਸਾਰੀ ਜਗ੍ਹਾ ਬਈ ਫ਼ਰੀਦਕੋਟ ਦੇ ਰਾਜੇ ਹਰਿੰਦਰ ਸਿੰਘ ਦੀ ਆ। ਇਹ ਸਾਰਾ 2000 ਕਿੱਲਾ ਜਿਹੜਾ ਰਾਜੇ ਦੀ ਜ਼ਮੀਨ ਆ ਤੇ ਸਾਰਾ ਜੰਗਲ ਹੀ ਆ ਇਹ। ਲੈ ਵੀ ਖਾਣਾ ਪੀਣਾ ਆਪਦਾ ਕਰਦੇ ਪਏ ਆ। ਸਾਹਮਣੇ ਵਾਲੀ ਸਾਈਡ ਬਾਬਾ ਕਾਲਾ ਮਹਿਰ ਜੀ ਦੀ ਜਗ੍ਹਾ ਆ। ਇਹ ਸਾਰਾ ਏਰੀਆ ਬਈ ਜੰਗਲ ਹੀ ਆ ਇਹ। ਬਾਈ ਲਾਡੀ ਜੀ ਖੜ੍ਹੇ ਹੋਏ ਆ ਤੇ ਵੀਰ ਗੁਰਪ੍ਰੀਤ ਗੱਡੀ 'ਚ ਬਹਿ ਗਏ ਆ। ਹੁਣ ਆਪਾਂ ਚੱਲਦੇ ਆਂ। ਕਿੱਥੇ ਜਾਣਾ ਬਈ ਹੁਣ ਆਪਾਂ?
ਹੁਣ ਆਪਾਂ ਚੱਲਾਂਗੇ ਰਾਜ ਮਹਿਲ ਵਾਲੇ ਪਾਸੇ, ਜਿਹੜਾ ਸਿੱਖਾਂ ਵਾਲੀ ਬੀੜ ਦੇ ਵਿੱਚ ਬਣਿਆ ਹੋਇਆ।
ਤੇ ਚਲੋ ਆਪਾਂ ਮਿਲਦੇ ਆਂ ਉੱਥੇ ਜੀ। ਬਈ ਆਹ ਦੇਖੋ ਵੀ ਰਸਤੇ ਵਿੱਚ ਅਸੀਂ ਆਹ ਚੀਜ਼ ਦੇਖੀ ਆ, ਪੰਛੀਆਂ ਦਾ ਘਰ। ਦੇਖੋ ਵੀ ਕਿੰਨਾ ਸੋਹਣਾ ਬਣਾਇਆ ਹੋਇਆ ਕਿਸੇ ਨੇ ਭਰਾ ਨੇ। ਪੰਛੀ ਘਰ ਨਵਾਂ ਨੱਥੇ ਵਾਲਾ ਫ਼ਰੀਦਕੋਟ। ਕਿੰਨਾ ਸੋਹਣਾ ਬਣਾਇਆ ਬਈ ਪੰਛੀਆਂ ਵਾਸਤੇ। ਜਿਉਂਦਾ ਵਸਦਾ ਰਵੇ ਭਰਾ ਜਿਹਨੇ ਬਣਾਇਆ ਵਾ।
ਬਹੁਤ ਸੋਹਣੀ ਚੀਜ਼ ਬਣਾਈ ਹੈ ਤੇ ਸੋਹਣੀ ਬਣਾਈ ਹੈ।
ਲਓ ਜੀ, ਆਪਾਂ ਮੇਨ ਗੇਟ 'ਚ ਪਹੁੰਚ ਗਏ ਆਪਾਂ। ਆਉਣ ਤੋਂ ਪਹਿਲਾਂ ਇੱਕ ਨੋਟਿਸ ਬੋਰਡ ਲੱਗਾ ਹੋਇਆ ਜੀ, ਇਸ ਨੂੰ ਜ਼ਰੂਰ ਪੜ੍ਹ ਕੇ ਜਾਇਓ। ਲਿਖਿਆ ਹੋਇਆ ਜੀ, ਹਰ ਆਮ ਅਤੇ ਖਾਸ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਮਾਣਯੋਗ ਸੁਪਰੀਮ ਕੋਰਟ ਵੱਲੋਂ ਇਹ ਆਰਡਰ ਆ ਜੀ, ਕਿਸੇ ਵੀ ਤਰ੍ਹਾਂ ਦੀ ਤੋੜ-ਫੋੜ ਜਾਂ ਕਿਸੇ ਕਿਸਮ ਦਾ ਕਬਜ਼ਾ, ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਨਹੀਂ ਕੀਤੀ ਜਾਵੇ। ਤਾਂ ਇਹ ਪੜ੍ਹ ਕੇ ਜ਼ਰੂਰ ਅੰਦਰ ਆਇਓ ਜੀ, ਕਾਨੂੰਨੀ ਕਾਰਵਾਈ ਹੋਏਗੀ ਉੱਤੇ। ਚਲੋ ਆਜੋ, ਆਪਾਂ ਐਂਟਰ ਹੁੰਦੇ ਆ ਜੀ।
ਇਹ ਵਿੱਚ ਪ੍ਰਾਪਰਟੀ ਹੈ ਕੋਈ।
ਅੰਦਰ ਚੱਲ ਕੇ ਆਪਾਂ ਪਹਿਲਾਂ ਪਰਮਿਸ਼ਨ ਲੈਂਦੇ ਆ ਜੀ।
ਮੈਂ ਕਿਹਾ ਆਵਾਜ਼ ਕਿੱਧਰੋਂ ਆ ਗਈ?
ਗੁਰਦੁਆਰਾ ਸਾਹਿਬ ਤੋਂ, ਪਾਠੀ ਸਾਹਿਬਾਂ ਦੀ।
ਯਾਰ, ਇੱਥੇ ਘੰਟਾ ਘਰ ਇੱਥੇ ਵੀ ਬਣਿਆ ਹੋਇਆ, ਦੇਖ ਬਈ।
ਹਾਂ। ਮੇਨ ਗੇਟ 'ਚ ਆਪਾਂ ਐਂਟਰ ਹੋ ਗਏ ਆ ਜੀ, ਜਿਹੜਾ ਅੰਦਰਲੇ ਪਾਸੇ ਆਉਂਦਾ ਆ। ਇੱਥੇ ਵੀ ਘੰਟਾ ਘਰ ਬਣਿਆ ਹੋਇਆ ਬਾਈ ਜੀ।
ਘੰਟਾ ਘਰ ਇੱਥੇ ਬਣਿਆ ਬਹੁਤ ਪੁਰਾਣਾ, ਰਾਜੇ ਵੇਲੇ ਦਾ।
ਹੁਣ ਦੇਖੋ ਵੀ ਕਿੰਨੀ ਸ਼ਾਂਤੀ ਆ ਤੇ ਕਿੰਨਾ ਸੋਹਣਾ ਮਾਹੌਲ ਬਣਿਆ ਹੋਇਆ ਇੱਥੇ। ਮਨ ਨੂੰ ਸ਼ਾਂਤੀ ਮਿਲਦੀ ਇਹੋ ਜਿਹੀ ਥਾਂ ਤੇ ਆ ਕੇ। ਤੁਸੀਂ ਯਕੀਨ ਮੰਨਿਓ ਬਾਈ, ਫ਼ਰੀਦਕੋਟ ਰਹਿੰਦੇ ਹੋਏ ਮੈਂ ਪਹਿਲੀ ਵਾਰ ਇੱਥੇ ਆਇਆ। ਬਈ ਅੰਦਰੋਂ ਆਪਾਂ ਹੋ ਕੇ ਆ ਗਏ ਆ ਤੇ ਗਾਰਡ ਸਾਹਿਬ ਨੇ ਪਰਮਿਸ਼ਨ ਨਹੀਂ ਦਿੱਤੀ। ਉਹ ਕਹਿ ਰਹੇ ਸੀ ਕਿ ਅੰਦਰ ਵੀਡੀਓ ਤੇ ਫੋਟੋਗ੍ਰਾਫੀ ਅਲਾਉਡ ਨਹੀਂ ਹੈਗੀ। ਫਿਰ ਆਪਾਂ ਦੇਖ ਕੇ ਉੱਦਾਂ ਹੀ ਵਾਪਿਸ ਆ ਗਏ। ਲਓ ਜੀ, ਬਾਹਰ ਆ ਗਏ ਆਪਾਂ ਤੇ ਆਪਣੀ ਗੱਡੀ ਖੜ੍ਹੀ ਹੋਈ ਆ। ਸਰਦੀਆਂ ਵਿੱਚ ਬਈ ਅਸੀਂ ਐਸੇ ਗੱਡੀ ਤੇ ਵਲੌਗ ਬਣਾਉਣ ਜਾਇਆ ਕਰਨਾ ਹੈ, ਕਿਉਂਕਿ ਠੰਡ ਆ ਗਈ ਆ। ਬਾਈਕ ਤੇ ਹੁਣ ਕੰਮ ਸੈੱਟ ਨਹੀਂ ਰਿਹਾ ਕਰਨਾ। ਚਲੋ ਮਿਲਦੇ ਹਾਂ ਦੋਸਤੋ, ਕੁਝ ਖਾ ਪੀ ਲਈਏ ਸ਼ਹਿਰੋਂ ਜਾ ਕੇ, ਫਿਰ ਚੱਲਦੇ ਹਾਂ ਘਰੋਂ ਘਰੀ। ਬਾਈ ਗੁਰਪ੍ਰੀਤ ਬਰਗਰ ਬਣਾਉਣ ਗਿਆ ਆ, ਅੱਧਾ ਘੰਟਾ ਹੋ ਗਿਆ ਬਰਗਰ ਨਹੀਂ ਬਣਿਆ। ਬਾਕੀ ਬਾਈ ਇਹ ਬਹੁਤ ਮਸ਼ਹੂਰ ਆ ਆਪਣੇ ਸ਼ਹਿਰ ਦੁਰਗਾ ਫਾਸਟ ਫੂਡ ਵਾਲੇ। ਬਰਗਰ ਹੋ ਗਿਆ ਬਈ ਇਹਨਾਂ ਦਾ, ਡੋਸਾ ਹੋ ਗਿਆ ਤੇ ਪਾਓ ਭਾਜੀ ਹੋ ਗਈ। ਵਧੀਆ ਕੁਆਲਿਟੀ ਹੁੰਦੀ ਇਹਨਾਂ ਕੋਲੇ। ਲਓ ਵੀ ਆ ਗਿਆ ਭਰਾ, ਜਿੱਤ ਹੀ ਲਿਆ ਮੋਰਚਾ।
ਅਜੇ ਵੀ ਉਹਨੂੰ ਖੜਾ ਲਿਆ ਏ। ਪਤਾ ਨਹੀਂ ਕੀ ਗੱਲ ਆ, ਪੇਮੈਂਟ ਨਹੀਂ ਹੋ ਰਹੀ, ਪਤਾ ਨਹੀਂ ਕੀ ਦਿੱਕਤ ਹੈ, ਕੀ ਇਹਦੇ ਕੋਲੇ ਕੀ ਚੱਕਰ ਪੈ ਰਿਹਾ। ਅਜੇ ਵੀ ਉਹਨਾਂ ਨੂੰ ਕੁਝ ਕਹਿ ਰਿਹਾ ਵੀ ਚਟਨੀ ਵੱਧ ਪਾ ਦਿਓ, ਛੋਲੇ ਵੱਧ ਪਾ ਦਿਓ। ਦੇਖ ਲਓ ਵੀ ਛੋਲੇ ਬਰਗਰ ਛੋਲੇ ਪੈਂਦੇ ਨਹੀਂ, ਤੇ ਉਹਨਾਂ ਕੋਲੋਂ ਧੱਕੇ ਨਾਲ ਕਹਿ ਰਿਹਾ ਵੀ ਮੈਨੂੰ ਛੋਲੇ ਪਾ ਦਿਓ, ਚਟਨੀ ਪਾ ਦਿਓ। ਵੀ ਚਟਨੀ ਤੂੰ ਘਰੇ ਆ ਕੇ ਪਵਾ ਲਈ ਹੈਂ, ਬਰਗਰਾਂ 'ਚ ਛੋਲੇ ਕੌਣ ਪਾਉਂਦਾ? ਦੱਸੋ ਪਹਿਲਾਂ, ਸਮਝਾਓ ਇਹਨੂੰ, ਸਮਝਾਓ ਉਹਨੂੰ ਵੀ ਬਰਗਰ ਛੋਲੇ ਨਹੀਂ ਪੈਂਦੇ।
ਦੱਸੋ। ਕਹਿੰਦਾ ਹੋਊਗਾ ਰੋਟੀ ਛੋਲੇ ਨਾਲ ਹੀ ਖਾਵਾਂਗੇ ਜਾ ਕੇ।
ਇਹ ਸਾਰਦਾ ਪਿਆ ਵੀ ਮੈਂ ਬਰਗਰ ਦੇ ਭਾਅ ਦੇ ਵਿੱਚ ਨਾਲ ਛੋਲੇ ਵੀ ਲੈ ਜਾ, ਵੀ ਰੋਟੀ ਵੀ ਨਾਲ ਮੇਰੇ ਸਰ ਜੇ।
ਬਾਈ ਵਾਹਵਾ ਕੁਛ ਲੈ ਕੇ ਪਹੁੰਚ ਗਿਆ ਨਾ, ਕੱਲਾ ਬਰਗਰ ਲੈਣਾ ਤੇ ਵਾਹਵਾ ਕੁਝ ਲੈਣ ਲੱਗ ਪਿਆ ਬਾਈ ਯਾਰ।
ਮੇਰੇ ਮੂੰਹ 'ਚ ਵੀ ਪਾਣੀ ਆ ਗਿਆ, ਮੈਂ ਕਿਹਾ ਲੈ ਚੱਲੀਏ ਡੋਸਾ ਡਾਸਾ ਜਿਹਾ।
ਆ ਸਹੀ ਆ, ਚੱਲ।
ਤੁਹਾਨੂੰ ਕੱਲ੍ਹ ਦਾ ਨਾ ਸੋਹਣੀ ਪਲੇਸ, ਹੁਣ ਫ਼ਰੀਦਕੋਟ ਦੀ ਪਲੇਸ ਦੱਸਦਾ ਤੁਹਾਨੂੰ।